ਪੰਜਾਬ ਤਾਂ ਫੂਡ ਬਾਲ ਹੈ ਸਾਰੇ ਦੇਸ਼ ਦੀ। 182 ਲੱਖ ਮੀਟ੍ਰਿਕ ਟਨ ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਹੈ, 182 ਲੱਖ ਮੀਟ੍ਰਿਕ ਟਨ। ਹਾਲਾਂਕਿ ਚੌਲ ਸਾਡੀ ਖੁਰਾਕ ਦਾ ਹਿੱਸਾ ਨਹੀਂ ਹੈਗਾ, ਅਸੀਂ ਤਾਂ 10ਵੀਂ ਵਾਲੇ ਦਿਨ ਮਹੀਨੇ ਬਾਅਦ ਖੀਰ ਬਣਾਉਂਦੇ ਆ, ਸਾਡਾ ਹਿੱਸਾ ਨਹੀਂ ਖੁਰਾਕ ਦਾ ਉਹ, ਪਰ ਅਸੀਂ ਦੇ ਰਹੇ ਹਾਂ। ਅਸਲ 'ਚ ਅਸੀਂ ਚੌਲ ਨਹੀਂ ਦੇ ਰਹੇ। ਜੇ ਕਿਤੇ ਪਹਿਲਾਂ ਸੋਚਿਆ ਹੁੰਦਾ, ਅਸੀਂ ਤਾਂ ਬਿਸਲਰੀ ਵਰਗਾ ਪਾਣੀ ਹੀ ਇੰਪੋਰਟ ਕਰਤਾ, ਐਕਸਪੋਰਟ ਕਰਤਾ, ਪਾਣੀ ਦੇਈ ਗਏ ਜੀ ਉਹਨਾਂ ਨੂੰ, ਦੇਸ਼ ਨੂੰ। ਅੱਜ ਪਾਣੀ ਖਤਮ ਹੋ ਗਿਆ ਥੱਲੋਂ, 600 ਫੁੱਟ ਤੇ ਚਲਾ ਗਿਆ ਜੀ ਵਾਟਰ ਲੈਵਲ, ਡਾਰਕ ਜ਼ੋਨ ਦੇ ਵਿੱਚ ਆ ਗਿਆ ਅੱਧੇ ਤੋਂ ਵੱਧ ਪੰਜਾਬ। ਕਿਸੇ ਨੇ ਧਿਆਨ ਨਹੀਂ ਦਿੱਤਾ ਜੀ। ਬੜੀ ਸ਼ਾਨ ਨਾਲ ਕਹਿੰਦੇ 182 ਲੱਖ ਮੀਟ੍ਰਿਕ ਟਨ ਚੌਲ ਪੈਦਾ ਹੋਣਗੇ, ਨਾਲ ਪਰਾਲੀ ਵੀ ਤਾਂ ਪੈਦਾ ਹੋਊ। 15 ਦਿਨ ਪਹਿਲਾਂ ਅੰਨਦਾਤਾ, 15 ਦਿਨਾਂ ਬਾਅਦ ਕਹਿੰਦੇ ਉੱਤੇ ਪਰਚਾ ਕਰੋ। ਉਹ ਦੇਖ ਲਓ ਬਾਹਰ ਜਲਬਾਜੂ ਦੇਖ ਲਿਆ ਹੋਣਾ ਤੁਸੀਂ ਬਾਹਰ, ਪੁੱਛ ਲਿਓ ਘਰੇ ਪਿੰਡ ਫੋਨ ਕਰਕੇ, ਕੋਈ ਦਿਖਦਾ ਹੈ? ਕੁਝ ਦਿਖਦਾ ਹੈ? ਕਰੀਏ ਕੀ, ਹੱਲ ਕੀ ਹੈ? ਬਥੇਰੀ ਵਾਰੀ ਕਿਹਾ ਸੈਂਟਰ ਨੂੰ, ਬੜੀਆਂ ਏਅਰ ਕਮਿਸ਼ਨ ਦੇ ਚੇਅਰਮੈਨ ਆ ਗਏ ਜੀ, ਐਨਜੀਟੀ ਆ ਗਏ ਜੀ, ਹੱਲ ਕਿਆ ਹੈ? ਮੈਂ ਕਿਹਾ ਜੀ ਪੈਸੇ ਦੇ ਦਿਓ, 2000 ਰੁਪਇਆ ਏਕੜ ਦੇ ਦਿਓ। ਚਲੋ ਐਂ ਕਰਦਾ, 1000 ਮੈਂ ਪਾ ਦਿੰਦਾ, 1000 ਤੁਸੀਂ ਪਾ ਦਿਓ, 2000 ਰੁਪਏ ਏਕੜ ਕਰ ਦਿੰਦੇ ਆ, ਜਾਂ 2000 ਰੁਪਏ ਏਕੜ ਨਾ ਫੂਕਣ ਦੇ ਦਿਓ, ਜਾਂ ਸਾਨੂੰ ਕੋਈ ਹੋਰ ਫਸਲਾਂ ਦੇ ਦਿਓ। ਅਸੀਂ ਝੋਨੇ ਤੋਂ ਆਪ ਅੱਕੇ ਪਏ ਆ, ਖੁਦ ਅੱਕੇ ਪਏ ਆ, ਸਾਡਾ ਕੋਈ ਦਿਲ ਨਹੀਂ ਕਰਦਾ ਅੱਗ ਲਾਉਣ ਨੂੰ। ਜੇ ਸਾਨੂੰ ਮੱਕੀ ਦੀ ਐਮਐਸਪੀ ਜਾਂ ਬਾਜਰੇ ਦੀ ਜਾਂ ਮੂੰਗ ਦਾਲ ਦੀ, ਸਾਨੂੰ ਓਨੇ ਪੈਸੇ ਸਾਨੂੰ ਬਚਣੇ ਚਾਹੀਦੇ ਜਿੰਨੇ ਸਾਨੂੰ ਅੱਜ ਇੱਕ ਕਿੱਲੇ ਚੋਂ, ਇੱਕ ਏਕੜ ਚੋਂ, ਝੋਨੇ ਚੋਂ ਬਚਦੇ ਨੇ, ਤਾਂ ਅਸੀਂ ਕੋਈ ਹੋਰ ਫਸਲ ਬੀਜ ਲਾਂਗੇ। ਤਜਰਬੇ ਸਾਡੇ ਤੇ ਕਰੀ ਜਾਂਦੇ ਹੋ, ਗਾਲਾਂ ਸਾਨੂੰ ਕੱਢੀ ਜਾਂਦੇ ਹੋ। ਹੁਣ ਤਾਂ ਪਾਕਿਸਤਾਨ ਵਾਲੇ, ਉਹ ਜਿਹੜੀ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇਧਰੋਂ Delhi ਵਾਲੇ ਕਹਿੰਦੇ ਤੁਹਾਡਾ ਧੂੰਆਂ Delhi ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ, ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ।